ਆਵਾਜ਼ ਆਉਂਦੀ ਹੈ ਕਿ ਨਹੀਂ ਆਉਂਦੀ ਦੱਸ।
ਦਾ ਗਾਂਧੀ ਹੁੰਦਾ ਚਪਲਾਂ ਦਾ ਜਦੋਂ ਵੇਖੋ।
ਆ ਮੈਨੂੰ ਲੱਗਾ ਵੀਰ ਮੇਰੇ ਵਲੌਗ ਦੇ।
ਹੈਲੋ ਗਾਇਸ, ਕੀ ਹਾਲ ਚਾਲ ਨੇ? ਹੋਰ ਦੱਸੋ ਕਿਵੇਂ, ਸੈੱਟ ਹੈ ਜੀ?
ਬਾਈ ਅੱਜ ਇਹ ਵੱਡੇ ਭਰਾ ਦਾ ਬਰਥਡੇ, ਇਹਦਾ ਨਹੀਂ ਦੂਸਰੇ ਦਾ, ਇਹਦਾ।
ਇਹਦੇ ਵੱਡੇ
ਜੇ ਕੋਈ ਲੈਣਾ ਹੋਇਆ ਤਾਂ ਦੱਸ ਦਿਓ ਜੀ।
ਹਾਂ
ਪਰਸ ਪੁਰਸ।
ਆ ਪਰਸ
ਹਾਏ ਤੇਰੀ ਮਟਕ ਮਟਕ ਦੀ ਤੋਰ।
ਤੇਰਾ happy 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 happy.
ਉਹਦੇ ਹੈਪੀ ਹੈਪੀ ਬਣਾਈ ਜਾਂਦਾ, Happy ਵਾਲਾ ਹੈਪੀ ਬਰਥਡੇ ਮਨਾਈ ਜਾਂਦਾ।
ਗਈ ਕੁੱਤਾ ਆਇਆ ਸੀਗਾ ਕਿ ਘੋੜਾ ਆਇਆ ਸੀ ਯਾਰ?
ਆ ਚੂਚੇ ਆ ਵੇ ਖੜਾ ਘੋੜਾ ਲਿਆਂਦੀ ਆ ਕਿ ਲਿਆਂਦਾ ਵਾ?
ਫੋਟੋ ਖਿੱਚ।
ਫੋਟੋ ਤੇਰੀ ਆਇਆ ਨਹੀਂ ਵਿੱਚ, ਬੜਾ ਬੜਾ ਰੀਜਨਲ ਜਿਹਾ ਲੱਗਦਾ
ਲੈਣਾ ਏ।
ਹੈ। ਆਵਾਜ਼ ਆਉਂਦੀ ਹੈ ਕਿ ਨਹੀਂ ਆਉਂਦੀ ਦੱਸੀ। ਉਹ ਫਲੈਸ਼ ਆ ਗਈ, ਦੱਸੀ ਆਉਂਦੀ ਆਵਾਜ਼? Hello hello hello.
ਕੀ ਕਰਨ ਦਿਆ ਪਿਆ ਹੁਣ?
ਓਏ ਆ ਜਾ ਬਾਹਰ ਆ ਛੇਤੀ।
ਆਇਆ।
ਆ ਜਾ, ਆਇਆ ਆਇਆ, ਉਹ ਆ ਜਾ ਸਾਲਿਆ। ਉਹੀ ਗੱਲਾਂ ਸਮਾਧੀ ਲਾ ਲਈ ਹੁਣ। ਤੂੰ ਤੇ ਨਹੀਂ ਕਰਨਾ? ਨਹੀਂ ਕਰਨਾ ਸਾਲਿਆ, ਉਹ ਬੋਲੇ ਹੀ ਨਹੀਂ ਆਪਾਂ। ਹੈਲੋ ਦੋਸਤੋ, ਕੀ ਕਹਾਂ ਤੈਨੂੰ ਮੈਂ, ਗਾਲ ਵੀ ਨਹੀਂ ਕੱਢ ਸਕਦਾ ਵੀਡੀਓ ਦੇ ਵਿੱਚ। ਚੱਲ ਇਹਨਾਂ ਦੱਸ ਦੇ ਕਿ ਵਲੌਗ ਸ਼ੁਰੂ ਹੋਣ ਲੱਗਾ ਵੀਰ ਮੇਰੇ ਵਲੌਗ ਦੇ।
ਹੈਲੋ ਗਾਇਸ, ਕੀ ਹਾਲ ਚਾਲ ਨੇ? ਹੋਰ ਦੱਸੋ ਕਿਵੇਂ, ਸੈੱਟ ਹੈ ਜੀ?
ਆਹੋ ਠੀਕ ਆ ਕਾਲੇ।
ਕਾਲੇ ਕੱਛਿਆਂ ਵਾਲੇ ਆ ਗਏ। ਇਹ ਕਾਲੇ ਕੱਛਿਆਂ।
ਨਹੀਂ ਵੀਰ ਸਾਡਾ ਯਾਰ ਪਹਿਲਾ ਵਲੌਗ ਠੀਕ ਆ। ਜਾਣਾ ਆਪਾਂ ਸਵੇਰੇ ਸੀਗੇ ਪਰ ਚੱਲੇ ਆਪਾਂ ਅੱਧੀ ਰਾਤ ਨੂੰ। ਆਪਾਂ ਮਾੜਾ ਬਾਹਰ ਗੇੜਾ ਕੱਢਣ ਚੱਲੇ, ਨਾਲੇ ਰੋਟੀ ਖਾ ਕੇ, ਨਾਲੇ ਰੋ ਉਹ ਸਾਲ ਨਾਲੇ ਰੋਟੀ ਖਾ ਕੇ ਆਉਂਦੇ ਆ ਤੇ ਨਾਲੇ ਤੁਹਾਨੂੰ
ਪ੍ਰੇਮ ਤਨ ਤਨ ਪਾਇਓ ਪਾਇਓ
ਮੂੰਹ ਤੇ ਤੇਰਾ ਆਉਣ ਨਹੀਂ ਦਿਆ।
ਘੁਮਾ ਕੇ ਲਿਆਉਂਦੇ ਆ। ਨਹੀਂ ਆਉਣ ਡਿਆ? ਸੱਚ ਨਹੀਂ ਆਉਣ ਡਿਆ?
ਫੋਨ ਤੇ ਇੱਥੇ ਹੀ
ਹੁਣ ਵੇਖ, ਇੱਥੇ ਵੇਖ, ਆਉਣ ਡਿਆ?
ਹੁਣ
ਬਸ ਠੀਕ ਆ, ਚੱਲ ਜਿੱਥੇ ਕਿਤੇ ਹੀ ਆਏ। ਸੱਚੀ ਨਹੀਂ ਆਉਣ ਡਿਆ ਮੂੰਹ ਯਾਰ।
ਹੁਣ ਆਇਆ ਅੱਗੇ।
ਚੱਲ ਆਪਾਂ ਫੇਰ ਬੋਲ ਦਿੰਨੇ ਆ। ਨਹੀਂ
ਨੇਰੇ ਚ ਟੱਕਰਾਂ।
ਦੇਖਦਾ ਪਿਆ ਕਿ ਨਹੀਂ ਦੇਖਦਾ ਪਿਆ?
ਹੈਲੋ ਗਾਇਸ, ਕੀ ਹਾਲ ਚਾਲ ਨੇ? ਇਹ ਹੈਗੇ ਜੀ ਦੂਜੇ ਮੇਨ ਬਵਾਈਜ਼,
ਦੂਜੇ ਨਹੀਂ ਨਹੀਂ ਕੀ
ਇਹ ਹੈਗੇ ਜੀ ਸਟੂਲੇ ਗੈਂਗ।
ਓ ਸਾਲਾ ਨਹੀਂ
ਉਹ ਆ ਹੈਗਾ ਜੀ, ਆ ਹੈਗਾ ਜੀ ਮੇਨ, ਇਹਦਾ ਮੇਨ ਪੀਏ ਸਟੂਲਾ, ਇਹ ਹੈਗਾ ਜੀ ਮੇਨ ਸਟੂਲਾ।
ਬੇਲਾ ਨਹੀਂ ਓਏ, ਤੁਸੀਂ ਸਟੂਲਿਆਂ ਦਾ ਮਤਲਬ ਗਲਤ ਨਾ ਕੱਢ ਰਹੇ ਹੋ। ਇੱਧਰ ਜਾਣਾ, ਜਾਣਾ ਤਾਂ ਉੱਧਰ ਆ।
ਉਧਰ ਕੀ ਆ ਹੈ?
ਕਿੱਥੇ ਜਾਣਾ ਭਲਾ ਆਪਾਂ?
ਇੱਧਰ ਹੀ ਆ ਪਾਰਕ, ਹੋਰ ਕਿੱਥੇ ਪਾਰਕ?
ਕਿੱਥੇ ਜਾਣਾ? ਹਾਂ ਪਾਰਕ 'ਚ ਜਾਣਾ ਏ। ਨਹੀਂ ਤੇ ਫਿਰ ਉੱਥੇ ਚੱਲਦੇ ਜਿੱਥੇ ਕੱਲ ਆਪਾਂ ਗਏ ਸੀਗੇ, ਜਿੱਥੇ ਕੱਲ ਗਏ ਸੀਗੇ।
ਉਹ ਮੇਰਾ ਕਿਹੜਾ ਤਾਂ ਉੱਤੇ ਰਹਿ ਗਿਆ।
ਕੱਲ ਕਿੱਥੇ ਗਏ ਸੀਗੇ? ਜਿੱਥੇ ਚਾਹ ਪੀਣ ਗਏ ਸੀਗੇ ਆਪਾਂ। ਇਹ ਨਹੀਂ ਨਾਲ ਆਪਣੇ
ਕੀ ਪਤਾ
ਓਏ ਉਧਰ ਚਾਹ ਪੀਣ ਨਹੀਂ ਗਏ ਆਪਾਂ ਜਦੋਂ ਬਰਥਡੇ ਤੇ ਉੱਥੇ ਉਹਦੀ ਚੀਜ਼ ਬੜੀ ਘੈਂਟ ਆ ਇੱਕ,
ਅੱਛਾ ਓਏ ਉਧਰ ਕੀ ਕਰਨਾ
ਉੱਥੇ ਘੁਮਾ ਲਿਆਉਂਦੇ ਇਹਨੂੰ।
ਬੋਤਲ ਲੈਣੀ ਭਰਾ ਨੇ ਅੱਜ।
ਹਾਂ, ਅੱਜ
ਅੱਜ ਆ ਵੱਡੇ ਭਰਾ ਇਹਦੇ ਦਾ ਬਰਥਡੇ ਆ ਭਾਜੀ,
ਮੁੰਡੇ ਦੇ ਵੱਡੇ ਭਰਾ ਦਾ
ਮੇਰੀ
ਤੇ
ਬਰਥਡੇ ਆ।
ਬਾਂਹ ਦੁਖਦੀ ਆ ਜੀ।
ਅੱਜ ਅੱਜ ਇਹਨੇ ਪਾਰਟੀ ਦੇਣੀ ਆ।
ਨਾ ਜੀ ਨਾ ਜੀ, ਅਸੀਂ ਅਸੀਂ ਨਹੀਂ ਜੀ ਨਹੀਂ ਜੀ।
ਬੋਤਲ ਇਹਦੇ ਵੱਲੋਂ ਆ, ਦੁਬਈ ਦੇ ਵਿੱਚ ਤੁਰੇ ਫਿਰਦੇ ਆ, ਬੋਤਲ ਇਹਦੇ ਵੱਲੋਂ ਵੀਹਾਂ ਰੁਪਈਆਂ ਦੀ ਬੋਤਲ ਆ,
ਹਾਂ, ਬੋਤਲ ਲੈਂਦੇ ਵੱਲੋਂ ਅੱਜ
ਕੀ ਹਾਲ ਨੇ ਭਾਜੀ?
ਤੇ ਬਾਕੀ ਖਾਣ ਪੀਣ ਦਾ ਖਰਚਾ ਸਾਡਾ ਆ।
ਹਾਂਜੀ,
ਹਾਂਜੀ, ਤੇ ਪੀਂਦੇ ਨਹੀਂ ਆ।
ਆਪਾਂ ਪੀਂਦੇ ਨਹੀਂ ਹੈਗੇ ਭਾਵੇਂ, ਸਿਰਫ ਉਦਾਂ ਹੀ ਆਪਾਂ
ਚਲੋ ਇਹ ਕੀ
ਆ ਚੱਪਲਾਂ ਦੇ ਯਾਰ, ਮੇਰੀ ਪੈਰ ਲੱਗਦਾ ਹੀ ਆ।
ਦੂਜੇ ਨੂੰ ਪਿਆਉਣੀ ਆ ਆਪਾਂ।
ਜਾ ਕੰਮ ਕਰ ਜਾ ਕੇ
ਨਹੀਂ, ਆਹ ਪਾ ਲਾ, ਆਹ ਪਾ ਲਾ,
ਓਏ ਚੱਪ, ਪੈਰ ਲੱਗੀ ਜਾਂਦਾ ਮੇਰਾ ਯਾਰ। ਨਹੀਂ ਯਾਰ, ਆ ਉਂਗਲ ਲੱਗਦੀ ਆਵੇ ਇੱਥੋਂ।
ਯਾਰ, ਤੇਰਾ ਗਾਂਧੀ ਹੁੰਦਾ ਚਪਲਾਂ ਦਾ ਜਦੋਂ ਵੇਖੋ।
ਆਹ ਮੈਨੂੰ ਦੇ ਦੇ। ਨਹੀਂ ਤੇ ਓਏ ਆ ਤੇਰੇ ਚੁਬਣੇ ਹੀ ਉਹ ਪੈਰ 'ਚ ਦਾਣੇ ਜੇ ਚੁਬਣੇ, ਤੈਨੂੰ ਮੈਂ ਦੱਸਾਂ।
ਇਹ ਨਹੀਂ ਚੁੱਭਦੇਗੇ ਮੇਰੇ।
ਲੈ, ਮੈਂ ਇੱਕ ਇਦਾਂ ਦੀ ਦੇ ਕੇ ਆਇਆ ਅੱਗੇ ਕਿਸੇ ਨੂੰ, ਉੱਥੇ ਉੱਥੇ ਵਟਾਲੀ ਮੈਂ, ਉੱਥੇ ਵਟਾਲੀ ਮੈਂ ਚੱਪਲ।
ਦੇ ਗਿਆ
ਆ ਵੇ ਇੱਥੇ ਮੇਰੇ ਚੱਪਲ ਲੱਗਣ ਲੱਗ ਗਈ ਫੇਰ ਆ
ਕਿਹਨੂੰ ਦੇ ਗਿਆ?
ਓਏ ਉੱਪਰ ਵਾਲੇ ਜਿਹੜੇ ਸੀਗੇ ਉਹਨਾਂ ਨਾਲ ਵਟਾਲੀ ਮੈਂ।
ਬਾਂਹ ਤੇ ਉਹ ਉੱਤੇ ਉਹ ਨਿਸ਼ਾਨਾ ਆਏ ਉਹ ਖਾ ਯਾਰ।
ਹੈਂ, ਚੱਲ ਕੀ ਪਾਰਟੀ ਕਰਨੀ ਫਿਰ ਅੱਜ, ਕੀ ਹਿਸਾਬ ਕਿਤਾਬ ਆ? ਨਹੀਂ, ਮੇਰੀ
ਬੋਤਲ ਲੈਣੀ ਇਹਨੇ, ਬਾਕੀ ਆਪਾਂ ਦਸਾਂ ਰੁਪਈਆਂ ਦੇ ਲੈ ਲਾਂਗੇ।
ਆਈ ਯਾਰ, ਅਸੀਂ ਸਾਡੇ ਲੋਕ ਆਏ ਕੋਲਡ ਡਰਿੰਕ
ਕੋਲਡ ਡਰਿੰਕ ਦੀ ਬੋਤਲ
ਲੈਣੀ
ਦੀ ਬੋਤਲ ਲੈਣੀ ਹੈ ਜੀ, ਕੋਲਡ ਡਰਿੰਕ ਪਿਆ ਦਾਂਗੇ।
ਲੈ, ਕੋਲਡ ਡਰਿੰਕ ਦੀ ਬੋਤਲ। ਹਾਂ,
ਹੋਰ ਇਹ ਜੋ ਦਾਰੂ ਪੀਣ ਨਾ ਹੀ ਦਾਰੂ ਪੀਣੇ ਨਾ ਹੀ ਪਿਉਣੀ ਆ।
ਨਹੀਂ ਸਾਲ ਏਦਾਂ ਬਲੌਗ, ਮੇਰੀ ਗੱਲ ਸੁਣ, ਵਲੌਗ ਦੇ ਵਿੱਚ ਨਾ ਕਹੋ ਯਾਰ, ਉਹਨਾਂ ਨੇ ਗਲਤ ਸਮਝ ਲੈਣਾ।
ਕਾਹ ਤੋਂ ਬੋਲਦਾ ਹੁੰਦਾ?
ਨਹੀਂ, ਬੋਤਲ ਸਿੱਧਾ ਕਹਣਾ ਕੋਲਡ ਡਰਿੰਕ ਦੀ ਬੋਤਲ ਲੈਣੀ ਆ, ਉਹਨਾਂ ਨੇ ਹੋਰ ਕੁਝ ਸਮਝ ਲੈਣਾ ਵਾ, ਹਨਾ।
ਜਾ ਯਾਰ ਬਾਈ ਯਾਰ,
ਇੱਧਰ ਕਿੱਧਰ ਚੱਲੇ ਆ? ਉਹ ਉਹਨੂੰ ਜਾਣਾ ਸੀ, ਸਿੱਧਾ ਜਾਣਾ ਵਾ।
ਆਰਡਰ ਪਾ ਦਈਏ ਉਹਨਾਂ ਨੂੰ। ਓਏ ਐ ਦੀ ਆ ਭਰਾਵਾ, ਤੈਨੂੰ ਪਾਰਕ ਚ ਲੈ ਕੇ ਜਾਣਾ ਨਾ,
ਕਿਹੜੀ ਪਾਰਕ ਵਾਲਾ?
ਆ ਰਹੀ ਡ੍ਰੀਮਲੈਂਡ ਕੋਲ।
ਹਾਂ, ਉਹੀ
ਆਪਣਾ ਹੀ ਮੂੰਹ ਵਿਖਾਈ ਜਾਂਦਾ, ਇੱਧਰ ਵੀ ਘੁਮਾ ਕੇ ਵਿਖਾ।
ਤੇ ਮੂੰਹ ਤੇ ਆਉਣ ਹੀ ਨਹੀਂ ਡਿਆ ਮੇਰਾ, ਸਾਰਾ ਕੁਝ ਹੀ ਆਉਣ ਡਿਆ ਇਹ ਚ।
ਇਹਦੇ ਚ ਬਣਾ ਓਏ ਫੁੱਦੀ ਦੇ ਇਹ ਡ੍ਰੌਪ ਕਰ ਲਈ।
ਉਹ ਨਹੀਂ, ਇਹ ਚ ਰਹਿਣ ਦੇ ਤੂੰ। ਆ ਤੇ ਐਡੀਟਿੰਗ ਉਹ ਚ ਕਰਾਂਗੇ ਐਂਡਰੋਇਡ ਚ, ਤਾਂ ਕਰਕੇ ਕਹਿਣਾ। ਚੱਲ ਫਿਰ ਇਦਾਂ ਕਰਦੇ, ਅੱਧਾ ਅੱਧਾ ਬਣਾਉਨੇ ਹਨਾ। ਆਹ ਫੜਾ ਤੇਰੇ ਵਾਲੇ, ਬਾਕੀ ਮੈਂ ਡ੍ਰੌਪ ਕਰਕੇ ਉਹ ਚ ਸਿੱਟ ਲਾਂਗਾ।
ਬਸ ਤੂੰ ਹੀ ਪੂਰੀ ਜਾਂਦੇ ਰਹਿੰਦੇ ਆ।
ਦੋਸਤੋ, ਆਪਾਂ ਵੀਰ ਭੈਣ ਭਰਾ ਜਿਹੜਾ ਵੀ ਵੇਖਣ ਡਿਆ, ਮਾੜਾ ਆਪਾਂ ਚੇਂਜ ਕਰਨ ਲੱਗੇ ਕੈਮਰਾ, ਇਹ ਤੋਂ ਇੱਧਰ ਟ੍ਰਾਂਸਫਰ ਹੋਣ ਲੱਗਾ, ਠੀਕ ਆ।
ਓਏ ਹੋ ਕਾਰ ਹੋ ਰੈਡ ਅੱਖ ਦਾ ਗਿਆ ਹੋ ਗਿਆ ਇੰਨੇ ਟਾਈਮ ਆ ਗਿਆ।
ਗਾਲ ਨਾ ਕੱਢ।
ਲੱਗੀ ਹੁਣ।
ਨਹੀਂ ਹੋਈ। ਇਹ ਕੋਈ ਬੈਠਾ ਹੋਊਗਾ ਨਾ ਜਿਹੜਾ ਲਾਈਟਾਂ ਲੂਟਾਂ ਬਾਰ ਬਾਰ ਇੰਨੀਆਂ ਏਦਾਂ ਏਦਾਂ ਕਰਦਾ। ਹੋਣ ਲੱਗੀ ਆ, ਮਿੰਟੋ ਮਿੰਟ ਭੱਜ ਚੱਲ। ਓ ਬਾਈ ਯਾਰ, ਹੋਣੀ ਵਿਕਰ ਭੱਜੀ ਜਾਨਾ
ਤਨ ਤਨ ਪਾਇਓ ਪਾਇਓ ਪ੍ਰੇਮ। ਚੱਲ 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 ਚੱਲ।
ਤੂੰ ਫੇਰ ਹੀ
ਰੈੱਡ ਹੋ ਚੱਲੇ ਜੀ।
ਕੰਮ ਰੈਡੋ ਰੈਡੋ ਚੱਲਿਆ।
ਕੀ ਵੇਖੀ ਜਾਂਦਾ?
ਆ ਮੈਂ ਤੇਰਾ
ਉਹ ਵੀ ਰੈੱਡ, ਉਹ ਵੀ ਹਰੀ ਆ। ਭੱਜ ਲਾ ਓਏ, ਭੱਜ।
ਚੱਲ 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 ਚੱਲ। ਜਾਨਵਰ ਦੀ ਫੋਟੋ ਕਿੱਡੀ ਸੋਹਣੀ ਲਾਈ ਮੈਂ ਫੋਟੋ ਕਿੱਡੀ ਸੋਹਣੀ ਲਾਈ ਤਾਂ ਵਾਲੇ ਜਾਨਵਰ ਦੀ।
ਹੈਂ, ਕੁੱਕੜ ਦੀ ਸੋਹਣੀ ਆ।
ਹਾਂ,
ਤੇਰੀ ਫੋਟੋ ਲਾਈ ਸਾਲਾ, ਤੇਰੀ ਲਾਈ ਆ ਉਹਨਾਂ,
ਆਪਣੀ ਲਾਈ ਸਾਨੂੰ
ਤੇਰੀ ਕਿੱਥੇ ਲਾਈ ਹੋਊਗੀ? ਇਹਦੀ ਨੀ ਲਾਈ, ਇਹਦਾ ਸਾਡੇ ਦਾ ਨਾਂ ਲਿਖਿਆ ਹੋਵੇ।
Lulu exchange,
ਕੀ ਲਿਖਿਆ ਵਾ ਇਹ ਦੱਸੀ?
Lulu exchange.
ਐ ਦੀ ਟਾਂਗੀ ਯਵਾ
ਨਾਮ ਦੱਸੀ, ਕੀ ਲਿਖਿਆ ਤੇਰਾ?
ਦੱਸ ਵੇਖ ਇੱਥੇ ਇੱਥੇ ਆ
ਮੈਨੂੰ ਪੜ੍ਹ ਕੇ ਸੁਣਾ ਦੇਣਾ। ਤੁਰਦਾ ਵੇਖੀ ਤੁਰੀ ਆਏ ਹਾਏ ਤੇਰੀ ਮਟਕ ਮਟਕ ਦੀ ਤੋਰ।
ਆਏ ਜਿਹੜਾ ਕਰ, ਮੈਂ ਤਾਂ ਹੁਣੇ ਇੱਧਰ ਨੂੰ ਲੈ ਜਾਣਾ ਹੀ ਆ, ਭੀੜੀ ਗਲੀ ਜੀ ਦੇ ਨਾਲ ਹੀ।
ਹਾਂ, ਬਸ ਕੱਪੜਿਆਂ ਦੀ ਕਮੀ ਸੀਗੀ, ਕੱਪੜੇ ਉਦਾਂ ਦੇ ਪਾ ਲਏ ਨਾ, ਸੋਹਣਾ ਲੱਗੂਗਾ ਹੀ।
ਸਮਸਮਾਨੀ ਸਮਸਮਾਨੀ ਮੇਰੀ ਜਾਨੀ
ਉਹ ਚੱਲੀ ਗਏ ਉੱਥੇ ਡ੍ਰੀਮ ਲੈਂਡ ਜੇ।
ਬੁਣ ਦੇੜੀ ਉਥੇ
ਓਏ ਉਹ ਲੈ ਕੇ ਆਉਂਦੇ ਆ ਜਿਹੜੇ ਉਦੋਂ ਆਪਾਂ ਲੈ ਕੇ ਆਏ ਸੀਗੇ।
ਕਾਜੂ
ਹਾਂ, ਠੰਡ ਜੀ ਹੋ ਗਈ ਨਾ, ਅੱਗੋਂ ਦੀ ਮੁੜ ਜਾਂਦੇ ਉੱਥੋਂ।
ਆ ਤੇ ਆ ਗਿਆ, ਹੋਰ ਕਿੱਥੇ ਆ? ਹੁਣ ਬਲੌਗ ਨਾ ਇਹਨੂੰ ਬਣਾਈ ਦੇਣ ਲੱਗੇ
ਨਹੀਂ ਨਹੀਂ ਨਹੀਂ, ਰਹਿਣ ਦੇ, ਇਹ ਚੀਜ਼ ਰਹਿਣ ਦੇ ਸਾਲਿਆ।
ਉਧਰ ਨੂੰ ਬਣਾ, ਉੱਧਰ ਪਾ ਲਈ।
ਐਸੇ ਕਰ ਤੂੰ
ਦੋਵੇਂ ਜਾਣੇ।
ਤੁਹਾਨੂੰ ਖਵਾਉਣ ਆਈ ਆ ਜੀ, ਉਥੋਂ ਕੁਰਕੁਰੇ ਲੈਨੇ ਆ ਪੰਜਾਂ ਰੁਪਈਆਂ ਦੇ।
ਹਾਂ, ਉਹ ਫੇਰ ਵੀ ਆ ਗੱਲ ਗਲਤ ਆ ਯਾਰ, ਬੇਇੱਜ਼ਤੀ ਕਰਨ ਵਾਲਾ ਕੰਮ ਆ ਸਾਡਾ।
ਬਾਈ ਅੱਜ ਇਹ ਵੱਡੇ ਭਰਾ ਦਾ ਬਰਥਡੇ, ਇਹਦਾ ਨਹੀਂ ਦੂਸਰੇ ਦਾ, ਇਹਦਾ ਵੱਡੇ ਬਾਈ ਦਾ।
ਇਹਦੇ ਵੱਡੇ ਭਰਾ ਦਾ। ਹਾਂ,
ਭੈਣ ਜਦੋਂ ਮੈਨੂੰ ਨਹੀਂ ਮੈਂ ਫੋਨ ਲਾਉਂਗਾ, ਮੈਂ ਨੈਟ ਹੀ ਬੰਦ ਕਰ ਲਈ।
ਤੇ ਕਹਿੰਦਾ ਕਿ ਲੈ
ਲੈ ਸਾਲਾ ਪੈਸੇ ਅੱਧ ਚ ਖੜ ਜਾਣੇ ਹੀ ਏਦਾਂ।
ਓਏ
ਤੈਨੂੰ ਪਤਾ ਨਾ ਸੱਤ ਸਮੁੰਦਰਾਂ ਪਾਰ ਕਰਕੇ ਪੈਸੇ ਆਉਂਦੇ ਇੰਡੀਆ, ਕਿਹੜੇ ਹਿਸਾਬ ਨਾਲ ਪੈਸੇ ਆਉਣੇ ਆ?
ਹਾਂ,
ਗਾਇਸ, ਕੀ ਹਾਲ ਚਾਲ ਨੇ? ਹੋਰ ਦੱਸੋ ਕਿਵੇਂ ਸੈੱਟ ਹੈ?
ਦੋ ਤਿੰਨ ਸੌ ਰੁਪਈਆ ਰੱਖੀ ਜਾਣਾ
ਇਹ ਤੁਹਾਡੇ ਜਨਮ ਦਿਨ ਦਾ ਕਰਕੇ ਅਸੀਂ ਬਾਹਰ ਆਏ ਹੋਏ ਆ
ਕੀ ਕਰਨਾ ਤਿੰਨ ਸੌ ਰੁਪਇਆ ਰੱਖ ਕੇ?
ਹਰ ਤਨਖਾਹ ਚੋਂ, ਦੋ ਤਿੰਨ ਸੌ ਰੱਖੀ ਜਾਣਾ।
ਐਂਡ ਦਾ ਸੈੱਟ ਆ ਜਮਾ ਪ੍ਰੋਗਰਾਮ ਹੈ ਅੱਠਾ।
ਹਾਂ
ਦੋ ਤਿੰਨ ਸੌ ਰੱਖ ਕੇ ਜਦੋਂ ਚਾਰ ਪੰਜ ਮਹੀਨੇ ਹੋ ਗਏ, ਪਤਾ ਲੱਗ ਗਿਆ ਕਿ ਰੁਪਈਆ ਛੇ ਹਜ਼ਾਰ ਦਰਾਮ ਹੋ ਗਿਆ, ਫਿਰ ਫੋਨ ਵਾਲੀ ਦੁਕਾਨ ਤੇ ਜਾਵਾਂਗੇ।
ਹਾਂ ਹਾਂ ਹਾਂ, ਛੇ ਤਿੰਨ ਦਾ ਹੀ ਮਿਲ ਜਾਣਾ
ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ, ਅਸਲਾਮ
ਫਿਰ
ਵਧੀਆ।
ਵਾਲੇਕੁਮ। ਹੋਰ ਦੱਸੋ ਮੀਆਂ ਜੀ ਠੀਕ
ਫਿਰ ਫੋਨ ਲੈ ਕੇ ਸਤਾਰਾਂ ਸਤਾਰਾਂ ਪ੍ਰੋ ਫੋਨ ਲੈ ਕੇ
ਉਹ ਆ ਗਿਆ, ਆ ਗਿਆ, ਆ ਗਿਆ, ਫੋਨ ਆ ਗਿਆ, ਚੱਕ ਲੈ, ਚੱਕ ਲੈ। ਹਾਂ
ਹੈ?
ਤੇ ਫਿਰ ਪਿੰਡ ਵਾਲਿਆਂ ਨੂੰ ਪਾਵਾਂਗੇ ਸਟੋਰੀ,
ਹਾਂ
ਰੌਂਡੀ ਬਾਹਰ ਆਇਆ ਸੀ ਅੱਜ ਮੈਂ
ਉਹਨਾਂ ਦੇ ਫਿਰ ਅੱਗ ਲਾਵਾਂਗੇ।
ਹਾਂ, ਮਚਾਉਣੇ ਆ।
ਮੈਂ ਕਿਹਾ ਗੇੜਾ ਗੂੜਾ ਕੱਢ ਲਗੇ ਯਾਰ, ਮਾਹੌਲ ਮੂਲ ਵੇਖ ਲਗੇ ਬਾਹਰ ਦਾ।
ਹੈਪੀ ਬਰਥਡੇ ਬਾਈ,
ਜਨਮ ਦਿਨ ਮੁਬਾਰਕਾਂ ਵੀਰੇ, ਮੁਬਾਰਕਾਂ ਜਨਮ ਦਿਨ ਦੀਆਂ।
ਹੈਪੀ ਬਰਥਡੇ।
ਆ ਵੀਰ ਦਾ ਜਨਮ ਦਿਨ ਆਇਆ।
ਯਾਰ ਤੁਸੀਂ ਇਕੱਲੇ ਇਕੱਲੇ ਪਾਰਟੀ ਕਰੀ ਜਾਂਦੇ, ਤੇਰਾ ਭਰਾ ਪਾਰਟੀ ਨਹੀਂ ਦੇਣ ਦਿਆ ਯਾਰ। ਕਿੱਦਾਂ ਦਾ ਬੰਦਾ ਆ?
ਸਮਝਾ ਇਹਨੂੰ ਮਾੜਾ ਜਿਹਾ ਯਾਰ।
ਵੱਡੇ ਭਰਾ ਦਾ ਬਰਥਡੇ ਹੋਵੇ ਤੇ ਨਿੱਕਾ ਭਰਾ ਪਾਰਟੀ ਨਾ ਦਵੇ, ਪਰਦੇਸ 'ਚ ਬੈਠਾ ਹੋਵੇ। ਇਹਨੂੰ ਸਮਝਾ ਯਾਰ ਇਹਨੂੰ।
ਯਾਰ ਇਹ ਇਹ ਇਦਾਂ ਇੱਕ ਸਾਈਡ ਤੋਂ ਜੋ ਇਹ ਮੰਗਦੇ ਬਈ ਜੀ ਬੋਤਲ,
ਉਹ ਵੀਹਾਂ ਰੁਪਈਆਂ ਦੀ ਬੋਤਲ ਆ ਯਾਰ।
ਉਹ ਬੋਤਲ ਕੌਣ ਮੰਗਦਾ?
ਇਹ ਮੰਗਦੇ ਆ ਬੋਤਲ। ਤੈਨੂੰ ਪਤਾ ਦਾਰੂ ਮੈਂ ਪੀਂਦਾ ਹੀ ਨਹੀਂਗਾ,
ਉਹ ਪੀਂਦੇ ਤਾਂ ਅਸੀਂ ਵੀ ਨੀ ਗੇ।
ਕਹਿੰਦੇ ਅਸੀਂ ਨਹੀਂ, ਬਸ ਉੱਥੇ ਰੱਖ ਕੇ ਗਾੜੀ ਵੇਖਣੀ ਆ ਕਿ ਬੋਤਲ ਆ।
ਹਾਂ, ਇੱਕ ਦਿਲ ਦੀ ਰੀਝ ਜੀ ਹੈ ਕਿ ਹਾਂ ਭਰਾ ਦਾ ਜਨਮ ਦਿਨ ਆ ਬਸ।
ਸਹੀ ਹੈ ਨਾ? ਤੂੰ ਮੈਨੂੰ ਮਨਾ ਕੀਤਾ ਹੋਇਆ ਨਾ,
ਬੱਲੇ ਬੱਲੇ, ਫੜ ਹੁਣ ਹੁਣ ਨਾ ਹੋ ਗਈ। ਹਾਂ, ਆ ਹੋ ਗਈ
ਹਾਂ
ਤੂੰ ਮੈਨੂੰ ਦਾਰੂ ਤੋਂ ਮਨਾ ਕੀਤਾ ਹੋਇਆ ਨਾ।
ਓਏ। ਆ ਨਾ ਨਾ, ਤੈਨੂੰ ਕੀਤਾ, ਸਾਨੂੰ ਥੋੜੀ ਕੀਤਾ, ਤੂੰ ਪਾਰਟੀ ਦੇਣੀ ਆ।
ਲੈ ਲਾ
ਇਹ ਕਹਿੰਦੇ ਬਈ ਬੋਤਲ ਲੈ ਕੇ ਆ, ਮੈਂ ਕਿਹਾ ਬੋਤਲ ਨਾ ਯਾਰ, ਮੈਨੂੰ ਮਨਾ ਕੀਤਾ ਹੋਇਆ ਘਰਦਿਆਂ ਨੇ।
ਆਇਆ ਡ੍ਰੀਮ ਆਇਆ ਉਹਦਾ ਵੀ। ਓਏ ਲਾਲ ਤੇ ਰੋਗੀ ਆ ਯਾਰ, ਬੱਤੀਆਂ ਲੇਟ ਹੋਣਗੀਆਂ ਲੱਗਦੀਆਂ।
ਤਾਂ ਕਰਕੇ ਇਹ ਆਂਦੇ ਹੁਣ ਇੱਕ ਹੋਰ ਲੈ ਕੇ ਅੱਗੇ।
ਉਹ ਜਿਹੜੀਆਂ ਤਿੰਨ ਉਧਰ ਲੱਗੀਆਂ
ਹਾਂ ਕਿਤੇ ਤੈਨੂੰ ਉਧਰ
ਮੈਂ ਕਿਹਾ ਚੰਗੀ ਗੱਲ ਨਹੀਂ ਬਈ, ਦਾਰੂ ਨਾ ਹੀ ਪੀਂਦੇ ਨਾ ਪਿਉਣੀ ਆ। ਮੈਂ ਕਿਹਾ ਵੀ ਤੁਹਾਨੂੰ ਟੌਫੀਆਂ ਟੌਫੀਆਂ ਲੈ ਦੇਣਾ,
ਸਾਨੂੰ।
ਇਹ ਤਾਂ ਉਹ ਕੰਮ ਹੋ ਗਿਆ ਨਾ ਖੇਡਣਾ ਨਾ ਖੇਡਣ ਦੇਣਾ ਹਨਾ ਵੀ।
ਕੁਰਕੁਰੇ ਲੈ ਦੇਣਾ ਏ, ਹੋਰ ਮੈਂ ਕਿਹਾ ਤੁਸੀਂ ਕੀ ਭਾਲਦੇ ਆ? ਸਹੀ ਹੈ ਨਾ?
ਓਕੇ
ਉਹ ਚੱਕਿਆ ਬਾਬਾ ਨਿਕਲ ਆਈ।
ਹੈ
ਵਾਂਚੇ ਕਿਵੇਂ ਆ?
ਉਹ ਕਹਿੰਦੀ ਕਣੀ ਕੀ ਆਖਣਾ।
ਹਾਂ ਉਹ ਲੱਗੀ ਉੱਥੇ ਹਨਾ।
ਕੀ ਖਾਣਾ ਓਏ? ਨਹੀਂ ਫੇ ਠੀਕ ਆ, ਮੈਨੂੰ ਕੀ ਆ ਵੀ ਮੈਂ ਕੁਰਕੁਰੇ ਲੈਣਾ, ਤੈਨੂੰ ਵੀ ਦੇਣੀ। ਇਹਨੂੰ ਗੱਡੀ ਤੇ ਵੀ ਨਹੀਂ ਲੈ ਕੇ ਜਾਣਾਗਾ, ਤੈਨੂੰ ਗੱਡੀ ਤੇ ਵੀ ਨਹੀਂ ਲੈ ਕੇ ਜਾਣਾਗਾ ਫਿਰ। ਹੈਲੋ, ਵਧਗਾ ਵਧਗਾ ਵਧਗਾ, ਕੱਟਦਾ ਹੀ ਕੇਕ।
ਵੇਲਾ ਇੱਥੇ ਵੀ ਗਾਣੇ ਲੱਗੇ ਹੀ ਆਪਣੇ ਇੰਡੀਆ ਵਾਲੇ। ਦਿਲਬਰ ਦਿਲਬਰ ਲੱਗਾ।
ਹਾਂ ਗੁੱਡੀ, ਸਤਿ ਸ੍ਰੀ ਅਕਾਲ।
ਦੇਖੋ ਸਮਾਨ ਕੀ ਕਰ ਲੈਣਾ ਆ।
ਕਿਆ
ਹੋਰ
ਦਿਲਬਰ ਦਿਲਬਰ ਲੱਗਾ।
ਕੇਕ ਕੱਟਦਾ ਹੀ? ਮੈਂ ਕਿਹਾ
ਦਾੜੀ ਵਾਲੀ ਹੋ ਰਹੀ ਯਾਰ। ਸ਼ਹੀਦੀ ਦਿਨਾਂ ਕਰਕੇ ਕਟਾਉਂਦੇ ਨਹੀਂ ਪਏ ਆਪਾਂ, ਸ਼ਹੀਦੀ ਦਿਨ ਚੱਲੀ ਜਾਂਦੇ।
ਕੇਕ ਕੱਟਦਾ ਹੀ। ਹੈਲੋ, ਹਾਂ ਗਾੜੀ ਮੇਰਾ ਰਹਿਣਾ। ਮੈਂ ਕਿਹਾ ਕੇਕ ਕੱਟਦਾ ਹੀ।
ਆਹ ਦੇਖ ਓਏ, ਆਪਾਂ ਲੈ ਕੇ ਜਾਣੀ ਆ ਕਿਸੇ ਦਿਨ। ਕਿੰਨੇ ਦੀ ਆ ਇਹ?
ਮੈਂ ਕੀ ਮੈਂ ਕੀ ਆਣਾ ਏ,
ਬਾਰਾਂ? ਉਹ ਸਾਰੀ ਤੇਰਾਂ ਦਰਾਮਾਂ ਦੀ ਓਏ। ਸੋਚਣਾ ਪੈਦਾ ਸੋਚਣਾ ਪੈ
ਆਹ ਬੜੀ ਚੀਜ਼ ਹੀ ਘੈਂਟ। ਔਨ ਕਰ ਇਹਨੂੰ।
ਇਹ ਸਾਲੀ ਨਹੀਂ ਆ
ਚੱਲ
ਚੱਲ
ਜੋ।
ਉਹਨਾਂ ਨੂੰ ਤੁਹਾਡੇ ਵਰਗੇ ਜਨਸਾ ਦਾ ਪਤਾ ਸਾਰਾ
ਆ ਦੇਖ, ਆ ਦੇਖ ਵੀ ਅਸੀਂ ਆਏ ਜੀ
ਕਰਾਲੀ
ਤਾਂ ਹੀ ਹੋਣੀ ਉਹਨਾਂ ਪਾਏ।
ਮਾਲ 'ਚ, ਠੀਕ ਆ? ਵੀ ਜੇ ਕੋਈ ਲੈਣਾ ਹੋਇਆ ਤਾਂ ਦੱਸ ਦਿਓ ਜੀ।
ਹਾਂ ਬਾਅਦਾਂ ਨੇ ਕਿਉਂ ਜੇ ਦੱਸੇ ਨੀ ਗੇ।
ਕਰ ਲਈ ਕਰੋਲਾ।
ਹਾਂ, ਬਾਅਦ ਚ
ਆ ਵਿਖਾ ਪਰਸ ਪੁਰਸ।
ਆ ਪਰਸ
ਬਾਹਰ ਆ ਗਏ ਹੁਣ ਆਪਾਂ, ਬਾਹਰ ਆ ਗਏ ਮਾਲ ਤੋਂ।
ਗੋਰੀ ਭਲਾ ਦੀ ਅੱਧਾ ਰਹਿ ਜੇ, ਤੈਨੂੰ ਨਹੀਂ ਅੱਧੀ ਹੋਣ ਦਿੰਦਾ।
ਸਟੋਰੇਜ ਫੁੱਲ ਹੋਣ ਕਰਕੇ ਯਾਰ ਵਿੱਚੇ ਰੋਕਤਾ ਵਲੌਗ।
ਕਿੱਧਰ ਗਿਆ ਗੋਰੀ ਸਾਡਾ ਬਾਈ, ਗਰੀਬ ਵਿਚਾਰਾ?
ਗੋਰਾ ਤੇ ਤੂੰ ਵੀ ਬੜਾ ਨਾ।
ਠੀਕ ਆ।
ਕਿੱਦਾਂ ਦਾ ਲੱਗਿਆ ਫਿਰ ਮਾਹੌਲ? ਚੱਲ ਬਈ ਹੈਂ ਆਓ ਜਾਂਦਾ ਜਿੱਥੇ ਬਹਿ ਕੇ ਅਸੀਂ ਤਾਰ ਗਿਆ ਸਾਲਾ ਇੱਥੇ ਹੁਣ ਆਉਂਦਾ ਹੀ।
ਬਹੁਤ ਵਧੀਆ ਵੀਰ ਜੀ। ਗਾੜੀ ਨਹੀਂ ਖੜਦਾ ਹੁਣ।
ਆਹੋ, ਕਹਿੰਦਾ ਧੱਕੇ ਖਾਓ ਦੋ ਸਾਲੇ ਤੇ ਫਿਰ ਅੱਗੇ ਲੈ ਕੇ ਜਾਊਂਗਾ ਮੈਂ, ਹਨਾ ਵੀ।
ਇੱਧਰ ਦੋ।
ਵੇ
ਵਧੀਆ ਵਧੀਆ। ਮੈਂ ਕਿਹਾ
ਗੱਡੀਆਂ ਚੈੱਕ ਕਰ ਕਿੱਡੀਆਂ ਘੈਂਟ ਆ। ਇੱਥੇ ਤਗੜੇ ਤਗੜੇ ਲੋਕ ਹੁੰਦੇ ਆ ਹੋਟਲ ਦੇ ਵਿੱਚ ਵੀ, ਹੈਂ, ਤਗੜੇ ਤਗੜੇ ਬਿਜ਼ਨਸਮੈਨ ਹੁੰਦੇ ਜਿਹੜੇ।
ਜਮਾ
ਵਧੀਆ। ਉਹ ਜੇ ਬਈ ਇਹ ਤੋਂ ਅਗਲਾ ਬਲੌਗ ਦੇਖਣਾ ਕਿਸੇ ਨੇ, ਜੇ ਤੁਸੀਂ ਕਿ ਨਹੀਂ, ਜੇ ਮੈਂ ਕਿਹਾ ਜੇ ਚਾਹੁੰਦੇ ਹੋ ਅਗਲਾ ਬਲੌਗ ਦੇਖਣਾ ਤੇ ਬਈ ਕਮੈਂਟ ਕਰੋ ਦੱਬ ਕੇ।
ਹਾਂਜੀ, ਕਮੈਂਟ ਪੂਰੇ ਦੱਬ ਕੇ ਕਰੋ।
ਹਾਂ, ਤੇ ਜਿਹੜਾ ਬਲੌਗ ਦੇਖਣਾ ਤਾਂ ਬਾਈ ਮੇਰਾ ਸਬਸਕ੍ਰਾਈਬ ਜ਼ਰੂਰ।
ਅੱਗੇ ਤੁਹਾਨੂੰ ਹੋਰ ਵਧੀਆ ਵਿਖਾਵਾਂਗੇ ਮਾਹੌਲ ਚਾਲ ਦੁਬਈ ਦਾ, ਕੀ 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 ਇੱਥੇ ਦੁਨੀਆ ਦੇਖਣ ਆਂਦੀ ਆ ਘੁੰਮਣ ਫਿਰਨ ਲਈ, ਸਾਰਾ ਕੁਝ ਤੁਹਾਨੂੰ ਅਗਲੇ ਵਲੌਗ 'ਚ ਵਿਖਾਵਾਂਗੇ।
ਹਾਂ, ਕੀ ਚੱਲਦਾ ਪਿਆ? ਹਾਂ ਯਾਰ, ਘੁੰਮਣ ਫਿਰਨ ਬਹੁਤ ਆਉਂਦੇ ਆ ਬਾਈ ਇੱਥੇ ਲੋਕ ਯਾਰ, ਵੇਖੋ।
ਇਹ ਵੀ ਕਹਿਣਾ ਤੁਹਾਨੂੰ ਮੇਨ ਹਜੇ ਖੜਾਂਗੇ,
ਹਾਂ, ਮੇਨ ਮੇਨ ਤੁਹਾਨੂੰ ਜਗ੍ਹਾ ਤੇ ਲੈ ਕੇ ਜਾਇਆ ਕਰਾਂਗੇ ਆਪਾਂ ਬਈ,
ਇਹੋ ਜਿਹੀਆਂ ਚੀਜ਼ਾਂ ਵਿਖਾਵਾਂਗੇ ਉੱਥੇ ਮੇਨ ਜਿਹੜੀਆਂ ਗਾੜੀ ਤੁਰੇ ਜਾਂਦੀਆਂ, ਸਾਰਾ ਕੁਝ ਵਧੀਆ ਵਧੀਆ ਵਿਖਾਵਾਂਗੇ।
ਇਹੋ ਚੀਜ਼ਾਂ। ਉਹ ਚੁੱਪ ਕਰ ਜਾ ਸਾਲਿਆ, ਉਹਨਾਂ ਲਪੇਟ ਦੇਣਾ ਫੜ ਕੇ, ਭੈਣ ਚੋਦ ਨਾ ਹੋਵੇ ਤਾਂ ਸਾਲਾ ਇਹ ਮਰਵਾਊਗਾ ਹੀ ਬਾਈ।
ਓਏ ਯਾਰ ਫੋਟੋ ਅੜ ਗਈ ਛੋਟੀ ਦਾ ਯਾਰ।
ਯਾਰ ਮੈਂ ਅੱਜ ਪਤਾ ਇੱਕ ਮੇਰੀ ਗੱਲ ਸੁਣ, ਮੈਂ ਅੱਜ ਉੱਥੇ ਬੈਠਾ ਜਦੋਂ ਤੂੰ ਮੇਰੇ ਨਾਲ ਗਿਆ ਨੀ ਨਾ ਆਫਿਸ ਦੇ ਵਿੱਚ, ਅਸੀਂ ਉੱਥੇ ਮੁੰਡੇ ਬੈਠੇ ਸੀ, ਮੈਂ ਉਹਨਾਂ ਨਾਲ ਗੱਲ ਕਰੀ ਜਾਂਦਾ, ਮੈਂ ਕਿਹਾ ਕਿ ਮੰਨ ਲੈ ਅਸੀਂ ਕਹਿ ਦਿੰਦੇ ਆ ਨਾ ਕਿ ਹਾਂ ਰੂਲ ਰੈਗੂਲੇਸ਼ਨ ਬਹੁਤ ਆ ਤੁਹਾਨੂੰ ਬਈ ਯਾਰ ਕਿ ਕਿਸੇ ਕੁੜੀ ਵੱਲ ਦੇਖਣਾ ਨਹੀਂ ਇਹ ਉਹ, ਬਈ ਜਦੋਂ ਆਪਾਂ ਮੰਨ ਲੈ ਕਿਸੇ ਨੂੰ ਦੇਖਦੇ ਆ, ਜਦੋਂ ਜਿੰਨੀ ਦੇਰ ਤੱਕ ਸਾਡੀ ਗਲਤ ਅਟਰੈਕਸ਼ਨ ਨਹੀਂ ਨਾ, ਉਨੀ ਦੇਰ ਤੱਕ ਉਹ ਸਾਨੂੰ ਕੁਝ ਨਹੀਂ ਕਹੂਗਾ।
ਹਾਂ, ਸਹੀ ਗੱਲ ਬਾਈ,
ਜਿੱਦਾਂ ਹੁਣ ਮੰਨ ਲਾ ਅੱਜ ਆਈ ਜਾਣ ਡੇ ਕੋਈ ਕੁੜੀ, ਤੂੰ ਕਿ ਇੱਥੇ ਕਿਸੇ ਕੁੜੀ ਨਾਲ ਗੱਲ ਵੀ ਕਰੇਗਾ ਨਾ, ਜਿਹਦੀ ਅਟਰੈਕਸ਼ਨ ਸਹੀ ਹੋਊਗੀ ਅਗਲੀ ਵੀ ਪੋਲਾਈਟਲੀ ਤੇਰੇ ਨਾਲ ਗੱਲ ਕਰੂਗੀ, ਜੇ ਤੇਰਾ ਐਕਸ਼ਨ ਹੀ ਗਲਤ ਹੋਊਗਾ ਨਾ ਅਗਲੀ ਫਿਰ ਤੈਨੂੰ ਕੋਈ ਐਕਸ਼ਨ ਲਊਗੀ ਤੇਰੇ ਤੇ।
ਸਹੀ ਗੱਲ ਬਾਈ, ਸਹੀ ਗੱਲ।
ਹਾਂ, ਤਾਂ ਕਰਕੇ ਬਾਹਲਾ ਜੇ ਤੁਹਾਨੂੰ ਇਹ ਕਰੀ ਜਾਂਦਾ,
ਇਹੋ ਸੋਚ ਰੱਖਣੀ ਤੂੰ।
ਓਏ ਆਈ ਤੋਂ ਐਨ ਕੀ ਐਨ
ਜੇ ਤੁਹਾਨੂੰ ਕੋਈ ਬਈ ਇੰਡੀਆ ਕਹਿੰਦਾ ਵਾ ਨਾ ਕਿ ਬਾਈ ਉਹਦਾ
ਕਿਉਂ
ਵਨ ਟੂ ਦਸ ਵਜੇ ਦੀ ਹੋ ਕੇ ਚੱਲਾਂਗੇ।
ਰੂਲ ਰੈਗੂਲੇਸ਼ਨ ਕਿਸੇ ਤੀਵੀ ਵੱਲ
ਹੈਂ
ਵਨ ਟੂ ਦਸ ਵਜੇ ਦੀ ਹੋ ਕੇ ਚੱਲਾਂਗੇ।
ਨਹੀਂ ਦੇਖਣਾ ਇਹ ਵੋ, ਕਿਹਦਾ ਵਨ ਟੂ ਟੈਨ
ਉਹ
ਹੋਰ ਵਨ ਟੂ ਦਸ ਪਿਆ
ਆਹੋ ਉੱਥੇ ਚੱਲਦੇ। ਉਹ ਵਨ ਟੂ ਟੈਨ ਚੀਜ਼ ਸਸਤੀ ਹੈ ਕਿ ਨਾ ਫਿਰ ਇੱਥੇ ਸਸਤਾ ਜ਼ਿਆਦਾ?
ਵਨ ਟੂ ਦਸ ਸਸਤਾ ਬੜਾ, ਇਹਦਾ ਬੜਾ ਮਹਿੰਗਾ ਹੀ ਆ।
ਹੈਂ ਬਾਈ ਜੇ ਦੁਬਈ ਜੇ ਕੋਈ ਰਹਿੰਦਾ ਗਾ ਉਹਨੂੰ ਪਤਾ ਹੋਣਾ ਵਨ ਟੂ ਟੈਨ ਕੀ ਚੀਜ਼ ਆ ਬਾਈ। ਡ੍ਰੀਮਲੈਂਡ ਵੀ ਸਹੀ ਆ, ਪਰ ਕਹਿੰਦੇ ਉੱਥੇ ਵਨ ਟੂ ਟੈਨ ਜ਼ਿਆਦਾ ਸਸਤਾ ਆ ਕੰਮ। ਉਹ ਬਾਈ ਹੁਣ ਸਟੋਰੇਜ ਬਾਈ ਫੁੱਲ ਹੋਈ ਜਾਂਦੀ ਆ, ਤੁਹਾਨੂੰ ਵਲੌਗ ਪੂਰਾ ਦਿਖਾਉਣਾਗਾ ਉੱਥੇ ਜਾ ਕੇ, ਫੇਰ ਤੋਂ ਵਲੌਗ ਸ਼ੁਰੂ ਕਰਦੇ ਆ ਆਪਾਂ, ਠੀਕ ਆ। ਤਾਂ ਬਾਈ ਵਿਊ ਵਿਊ ਕਰੋ ਚੈੱਕ ਬਾਈ,
ਹੈਪੀ ਬਰਥਡੇ ਪੂਰਨੀ ਤੇਰਾ, happy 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 happy.
ਉਹਦੇ ਹੈਪੀ ਹੈਪੀ ਬਣਾਈ ਜਾਂਦਾ, Happy ਵਾਲਾ ਹੈਪੀ ਬਰਥਡੇ ਮਨਾਈ ਜਾਂਦਾ। ਹੁਣ ਆਪਾਂ ਨਾ ਵਨ ਟੂ ਟੈਨ ਉਧਰ ਘੁੰਮ ਫਿਰ ਕੇ ਫਿਰ ਆਪਾਂ ਰੋਟੀ ਖਾਣ ਜਾਂਦੇ
ਕੱਲਾ ਹੀ ਖੁਸ਼ੀ ਮਨਾਈ ਜਾਂਦਿਆ। ਆਜੋ ਲਿਫਟ ਥਾਣੀ ਜਾਂਦੇ।
ਨਹੀਂ ਨਹੀਂ ਆਇਆ ਆਇਆ।
ਆ। ਰਹਿਣ ਦੇ ਆਇਆ ਯਾਰ, ਰਹਿਣ ਦੇ, ਉਤਰ ਆ ਇੱਥੋਂ ਹੀ ਸਹੀ ਆ ਆਪਣਾ ਤਾਂ।
ਉਹਦਾ ਉਹਦਾ ਉੱਤਰ ਜਾਣੀ ਆ। ਉਹ ਡੈਗ ਪੈ ਗਈ।
ਤਿਲਕਦਾ ਨਹੀਂ ਆ।
ਆਈ ਚੁੱਕਣਾ ਵੀ ਨਹੀਂਗਾ।
ਓਏ ਮੇਰੀਆਂ ਚੱਪਲਾਂ ਥੋੜੀਆਂ ਤਿਲਕਦੀਆਂ ਆ, ਚੱਪਲਾਂ ਨਹੀਂ ਤਿਲਕਦੀਆਂ, ਰਬੜ ਹੀ ਆ।
ਇਹ ਤਿਲਕਣ ਵਾਸਤੇ ਬਣਾਇਆ ਬਈ
ਉਹ ਕੁੱਤੇ ਉਹ ਜਿੰਨੇ ਜਿੰਨੇ ਪੈ ਹੋ ਗਏ ਮੈਨੂੰ
ਸਾਲਿਆ ਬੈਗ ਬੂਗ ਲਈ ਆਏ।
ਹੈ, ਪੈਰਾਂ ਲਈ ਆ ਬੈਗ,
ਬੈਗ ਗੇਟ ਨਹੀਂ ਖੜਦੇ।
ਹਾਂ
ਉਹ ਉਹਦੇ ਲਈ ਥੋੜੀ ਆ ਸਾਲਿਆ, ਇਹ ਹੈਂਡੀਕੈਪ ਲਈ ਆ। ਪਰ ਐਂ ਦੀ ਕਿੱਟ ਕਿੱਦਾਂ ਜਾਊਗੀ ਯਾਰ? ਓਏ ਆ ਕਾਹਦੇ ਲਈ ਆ ਭਲਾ?
ਇਹ ਸਾਈਕਲੀ ਸਾਈਕਲੀ
ਹੈ ਹਾਂ, ਸਾਈਕਲ ਲਈ ਉਹ ਸਾਲਿਆ। ਆ ਗਿਆ one to ten, one to ten, one to ten ਇਹਨੂੰ ਹੁਣ ਪਰ ਵਨ ਟੂ ਫਿਫਟੀਨ ਕਰਤਾ।
ਇਹਦੇ ਚ ਇਹਦੇ ਚ ਤੈਨੂੰ ਆਇਆ ਘੋੜਾ ਜਿਹਾ ਬੁਲਾ ਕੇ ਦਿਖਾਵਾਂ ਮੈਂ, ਖੜ ਜਾ। ਇਹ ਚ ਘੋੜਾ ਜਿਹਾ ਬੁਲਾਊ, ਉਹ ਬੋਲਦਾ ਏ।
ਇੱਥੇ ਇਹ ਸੀਨ ਆ ਵੀ ਕੋਈ ਵੀ ਚੀਜ਼ ਤੁਸੀਂ ਲਓਗੇ, ਤੁਹਾਨੂੰ ਇੱਕ ਤੋਂ ਦਸ ਦਰਾਮ ਦੇ ਵਿੱਚ ਵਿੱਚ ਮਿਲੂਗੀ ਬਈ।
ਖੜ ਜਾ, ਕਿੱਧਰ ਗਈ?
ਝੂਟੇ ਆ, ਝੂਟੇ ਆ ਵੇ ਖੜਾ ਘੋੜਾ ਦੇ ਹੈ।
ਕੁੱਤਾ ਆਇਆ ਸੀਗਾ ਕਿ ਘੋੜਾ ਆਇਆ ਸੀ ਯਾਰ?
ਸ਼ੇਰ ਲੈ ਤੂੰ ਜ਼ਰੂਰੀ ਘੋੜਾ ਲੈਣਾ।
ਇਹ ਤੇ ਬੋਲਦਾ ਜੇ ਆ।
ਆ ਉਹ ਬਣਾ ਯੂਨੀਕੌਰਨ, ਯੂਨੀਕੌਰਨ। ਉਹ ਤੇਰਾ ਭਲਾ, ਉਹ ਓਰੀਜਨਲ ਜਿਹਾ ਲੱਗਦਾ ਵਾ ਸਾਲਾ।
ਵੰਸ਼ ਓਏ, ਓਏ ਆ ਵੇਖ ਓਏ, ਬਾਜ ਲਿਆਂਦੀ ਓਏ,
ਹਨਾ, ਬਾਜ ਲਿਆਂਦੀ ਆ ਕਿ ਲਿਆਂਦਾ ਵਾ?
ਫੋਟੋ ਖਿੱਚ।
ਫੋਟੋ ਤੇਰੀ ਆਇਆ ਨਹੀਂ ਵਿੱਚ। ਬੜਾ ਬਾਲਾ ਓਰੀਜਨਲ ਜਿਹਾ ਲੱਗਦਾ
ਲੈਣਾ ਏ।
ਹੈ। ਹੋਰ ਕੋਈ ਵੇਖ ਸ਼ਾਇਦ।
ਇਹ ਚ ਨਾ ਬੋਲਦਾ ਆ ਯਾਰ, ਉਹ ਪਤਾ ਨੀ ਬੱਕਰੀ ਸੀਗੀ ਯਾਰ, ਪਤਾ ਨੀ ਕੀ ਸੀ।
ਫੁੱਟਬਾਲ ਵੀ ਹੈਗਾ ਹੀ, ਫੁੱਟਬਾਲ।
ਇਹ ਨਹੀਂ ਬੋਲਦਾ, ਉਹ ਬੋਲਦਾ ਜੇ।
ਬੋਲਦਾ ਤੇ ਕੋਈ ਵੀ ਨਹੀਂ ਆ ਓਏ।
ਨਹੀਂ ਨਹੀਂ ਬੋਲਦਾ ਸੀ ਇੱਕ ਦੇ ਮੈਂ ਮੈਂ ਉਹਦੇ ਕਰਦਾ
ਕਿਹੜਾ ਬੋਲਦਾ? ਕੀ ਬੋਲਦਾ? ਕੀ ਸੀਗਾ? ਬਾਂਦਰ ਵੀ ਹੈਗਾ
ਇੱਥੇ ਬਈ, ਉਹ ਬੱਕਰੀ ਵਰਗਾ ਹੀ, ਇਹ ਬੋਲਦਾ ਨਹੀਂਗਾ। ਉਹਦੇ ਇੱਥੇ ਬਟਨ ਸੀ ਵੱਖੀ ਜੀ ਚ।
ਆ, ਗੁੱਡੀ ਵੀ ਹੈਗੀ ਆ। ਦੋਵੇਂ ਸਹੇਲੀਆਂ ਸਹੇਲੀਆਂ ਬੈਠੀਆਂ ਹੈਗੀਆਂ।
ਕਿੰਨੇ ਦਾ ਆ?
ਹੂੰ ਪੰਜਾਂ ਸੱਤ ਪੰਜਾਂ ਕੁ ਦਾ ਹੋਣਾ।
ਪੰਦਰਾਂ ਦਰਾਮਾਂ ਦਾ ਹੀ।
ਪੰਦਰਾਂ ਦਾ। ਹੂੰ ਅੱਛਾ, ਉਹੀ ਚੀਜ਼ ਪੰਦਰਾਂ ਦੇ ਵਿੱਚ ਵਿੱਚ ਹੀ ਮਿਲੇਗੀ।
ਹੈਂ, ਨੈਟ ਕਾਹਦਾ ਰੁਕਦਾ ਏ?
ਸ਼ੈਵਾਂ ਇੱਧਰ ਵੀ ਬਹੁਤ ਆ। ਓਏ ਉਹ ਕੁਰਕੁਰੇ ਲੈ ਲਾ, ਉਹ
ਚਾਵਾਂ
ਹੈਂ,
ਵੇ ਉਹ ਲੈ ਲਾ।
ਚਾਵਾਂ ਫੇ ਕੁਰਕੁਰੇ ਲੈ ਲਓ, ਮੈਂ ਤਾਂ ਕੀ ਕੁਰਕੁਰੇ ਲੈ ਦੇਣਾ ਕਹਿੰਦੇ।
ਚਾਵਾਂ ਕੀ? ਜਾ ਜਾ ਕੰਮ ਕਰ। ਆ ਗਈ।
ਚਾਵਾਂ ਪਿੰਡੇ ਦੇ ਮਾਰ ਇਹਨੂੰ।
ਸਾਬਣਦਾਨੀ ਚਾਵਾਂ ਲੈਣਾ ਵਾ?
ਅੱਛਾ ਨਹੀਂ
ਉਹ ਨੇਲ ਕਟਰ ਲੈ ਲਾ ਯਾਰ।
ਇੱਥੇ ਇੱਥੇ ਵਾਲਾ ਹੈ, ਵਾਲ ਵੂਲ ਵਾਉਣੇ ਦਾ।
ਵਾਲ
ਆਹ ਵੇਖਣਗੇ ਬਈ,
ਵਾਲਾ ਉਹ ਸਾਲਾ ਸੁੱਖ ਲੈ ਗਿਆ।
ਇੱਥੇ ਹੀ ਲੱਗ ਜਾ ਵਾਲ।
ਪੱਗ ਬੰਨ ਕੇ ਨਹੀਂ ਤੇ ਵਾਲ ਲੈਣੇ।
ਹੋਰ ਇੱਥੇ ਮੇਰਾ ਵਾਂ ਕੇ ਤੁਰ ਜਾਂਦਾ ਹੁੰਦਾ ਕੀ ਬਸ।
ਏਦਾਂ ਕਰਦਾ ਨਹੀਂ ਤਾਂ ਹੈ।
ਹੋਰ ਐ ਨਹੀਂ।
ਯਾਰ ਕਿੱਧਰ ਤੁਸੀਂ ਇੰਨਾ ਮਾਲ ਪਿਆ?
ਸ਼ੀਸ਼ੇ ਵੀ ਹੈਗੇ, ਸ਼ੀਸ਼ੇ ਵੀ ਹੈਗੇ ਯਾਰ।
ਆਹ ਵਲੌਗ ਹੀ ਬਣਾਈ ਜਾਂਦਾ ਸੀ।
ਅਗਲਿਆਂ ਦਾ ਵੀ ਮਨ ਦਿਖਾਉਣ ਆ ਵੀ ਚੀਜ਼ਾਂ ਵਿਖਾ।
ਹੋਰ ਆਹ ਸਹੀ ਗੱਲ ਆ।
ਓਏ ਚੈਨਾਂ ਬੜੀਆਂ ਘੈਂਟ ਈ ਇੱਥੇ ਸਾਲਿਆ।
ਚਾਈਨਾ ਛੱਡ ਆ, ਸੋਨਾ ਵਾ ਉਹ ਨਕਲੀ ਆ।
ਸੋਹਣਾ ਏ।
ਆ ਛਿੱਕੂ ਨਹੀਂ ਸੋਨਾ ਵਾ, ਨਕਲੀ ਆ ਸਾਰਾ।
ਪੰਜ ਦਰਾਮ ਦੀ
ਸੋਨਾ ਰੀਜਨਲ ਹੈ।
ਲਈਏ ਕੁਛ। ਆਵੇ ਆ ਕਿੱਡੀ ਘੈਂਟ, ਪੰਜ ਦਰਾਮ ਦੀ।
ਕਿੰਨੇ ਦੀ? ਉਹ ਲੱਥ ਜਾਣੇ ਰੰਗ।
ਉਹ ਨਹੀਂ ਲੱਥਦਾ।
ਉਹ ਕਹਿੰਦਾ ਰੀਜਨਲ ਆ।
ਆਹੋ ਮੰਮਾ, ਨਹੀਂ ਲੱਥਦਾ, ਮੈਨੂੰ ਪਤਾ।
ਮੈਨੂੰ ਓਏ ਸੱਚੀ ਓਰੀਜਨਲ ਦਾ ਹੈ ਨੀ ਗੀ ਤੇ ਰੰਗ ਤਾਂ ਲੱਥੂਗਾ।
ਰੀਜਨਲ ਆ, ਨਹੀਂ ਨਹੀਂ, ਰੀਜਨਲ ਆ।
ਰੰਗ ਨਹੀਂ ਲੱਥਦਾ, ਸਹੀ ਗੱਲ ਇਹਦਾ।
ਹਾਂ ਓਰੀਜਨਲ।
ਸਹੀ ਰੀਜਨਲ ਆ, ਰੀਜਨਲ।
ਆ ਚਲੋ।
ਸੋਨਾ ਓਰੀਜਨਲ ਨਹੀਂ, ਰੰਗ ਨਹੀਂ ਲੱਥਦਾ, ਇਹ ਚੀਜ਼ ਦਾ ਓਰੀਜਨਲ ਆ।
ਠੀਕ ਆ, ਚੱਕੂ ਨਹੀਂ ਓਰੀਜਨਲ।
ਸਾਲਾ ਮੁੰਡੇ ਨੇ ਖੜੀਆਂ ਬੜੀਆਂ ਘੈਂਟ।
ਹੂੰ। ਬਾਈ ਦੇਖੋ ਸੋਨਾ, ਜਿੰਨੇ ਲੈਣਾ ਸੋਨਾ, ਦੁਬਈ ਦੇ ਵਿੱਚ ਪੈਣਾ ਆਉਣਾ, ਸਿੱਧੀ ਜੀ ਗੱਲ। ਸਾਲਾ ਸੋਹਣੀ ਲੱਗਦੀ ਆ ਓਏ।